ਜਲਾਨੀ ਲਿਖਦਾ ਫਿਰ ਕਿ ਜਦੋਂ ਤੋਪ ਦਾ ਪਹਿਲਾ ਗੋਲਾ ਮਾਰਿਆ ਜਾਂਦਾ ਤਾਂ ਐਂ ਲੱਗਦਾ ਜਿਵੇਂ ਮੁਲਤਾਨ ਦੀ ਜ਼ਮੀਨ ਹਿੱਲ ਗਈ ਹੁੰਦੀ ਹੈ। ਦੂਜਾ ਗੋਲਾ ਜਦੋਂ ਦਾਗਿਆ ਜਾਂਦਾ ਤਾਂ ਐਂ ਲੱਗਦਾ ਵੀ ਕਿਲ੍ਹਾ ਹੁਣੇ ਢਹਿ ਜਾਊਗਾ ਸਾਰਾ। ਤੀਜੇ ਗੋਲੇ ਤੋਂ ਬਾਅਦ ਤੋਪ ਰੁਕ ਜਾਂਦੀ ਹੈ, ਹਫੜਾ ਦਫੜੀ ਮਚ ਜਾਂਦੀ ਹੈ ਉੱਥੇ। ਇੱਕ ਭੱਜਦੇ ਹੋਏ ਸਿੱਖ ਨੂੰ ਰੋਕ ਕੇ ਜਲਾਨੀ ਪੁੱਛਦਾ ਹੈ ਕਿ ਖਾਲਸਾ ਜੀ, ਕੀ ਹੋ ਗਿਆ? ਤਾਂ ਸਿੱਖ ਦੱਸਦਾ ਹੈ ਕਿ ਇਹ ਤੋਪ ਤੋਂ ਸਾਨੂੰ ਬਹੁਤ ਜ਼ਿਆਦਾ ਉਮੀਦ ਸੀ, ਪਰ ਤੋਪ ਦਾ ਇੱਕ ਸਾਈਡ ਵਾਲਾ ਪਹੀਆ ਟੁੱਟ ਗਿਆ। ਕਹਿੰਦਾ ਹੁਣ ਕੀ ਕੀਤਾ ਜਾਊ? ਕਹਿੰਦਾ ਹੁਣ ਕੁਝ ਨਹੀਂ ਹੋ ਸਕਦਾ ਇਸ ਟਾਈਮ, ਵੀ ਇਸ ਟਾਈਮ ਮੁਜ਼ੱਫਰ ਖਾਨ ਦੀਆਂ 29 ਤੋਪਾਂ ਸਾਡੇ ਤੇ ਹਮਲਾ ਕਰ ਰਹੀਆਂ ਨੇ, ਇਸ ਟਾਈਮ ਕੋਈ ਤੋਪ ਠੀਕ ਕਰਨ ਵਾਲੇ ਨੂੰ ਬੁਲਾ ਵੀ ਨਹੀਂ ਸਕਦੇ। ਤਾਂ ਸਿੱਖ ਦੱਸਦਾ ਹੈ ਕਿ ਤੋਪਚੀ ਨੇ ਇੱਕ ਹੱਲ ਦੱਸਿਆ ਹੈ ਕਿ ਜੇ ਇੱਕ ਇੱਕ ਸਿੱਖ ਆਵੇ ਤੇ ਜਿੱਧਰੋਂ ਤੋਪ ਟੁੱਟੀ ਹੋਈ ਆ ਉਹਦੇ ਥੱਲੇ ਆਪਦਾ ਮੋਢਾ ਲਾਵੇ ਤੇ ਫਾਇਰ ਕੀਤਾ ਜਾਵੇ ਤਾਂ ਕੁਝ ਹੋ ਸਕਦਾ ਹੈ, ਪਰ ਫਾਇਰ ਹੁੰਦਿਆਂ ਹੀ ਉਹ ਸਿੱਖ ਦੇ ਸਰੀਰ ਦੇ ਚਿੱਥੜੇ ਚਿੱਥੜੇ ਹੋ ਜਾਣਗੇ। ਤੁਸੀਂ ਸੋਚ ਕੇ ਦੇਖੋ ਵੀ ਜਿਹੜੀ ਆਪਾਂ ਪਿਸਟਲ ਜਾਂ ਗਨ ਚਲਾਉਣੇ ਆ ਉਹਦੇ 'ਚ ਕੁਛ ਕੁ ਮਿਲੀਗ੍ਰਾਮ ਬਰੂਦ ਹੁੰਦਾ ਹੈ, ਤੇ ਇਹ ਤੋਪ ਇਹਦੇ 'ਚ 21 ਕਿਲੋ ਬਾਰੂਦ ਪੈਂਦਾ ਸੀ। ਜਦੋਂ ਇਹ ਤੋਪ ਚੱਲਦੀ ਨਾ, ਜੇ ਉਹਦੇ ਕੋਈ ਨੇੜੇ ਵੀ ਖੜ ਜਾਂਦਾ ਤਾਂ ਉਹਦੀਆਂ ਹੱਡੀਆਂ ਦਾ ਵੀ ਚੂਰਾ ਹੋ ਜਾਂਦਾ। ਜਲਾਨੀ ਫਿਰ ਕਹਿੰਦਾ ਵੀ ਮੈਂ ਬੜਾ ਖੁਸ਼ ਹੋਇਆ। ਕਹਿੰਦਾ ਮੈਂ ਕਿਹਾ ਇਹ ਕਹਿੰਦੇ ਰਹਿੰਦੇ ਨੇ ਨਾ ਵੀ ਕੌਮ ਖਾਤਰ ਅਸੀਂ ਆਪਦੀ ਜਾਨ ਵਾਰ ਦਾਂਗੇ, ਕਹਿੰਦਾ ਹੁਣ ਆਊ ਇਹਨਾਂ ਦੀ ਸੱਚਾਈ ਸਾਹਮਣੇ, ਹੁਣ ਭੱਜਣਗੇ ਮੌਤ ਤੋਂ ਡਰਦੇ। ਜਲਾਨੀ ਕਹਿੰਦਾ ਫਿਰ ਮੈਂ ਦੇਖਦਾ ਉੱਧਰ ਨੂੰ, ਸਿੱਖ ਇੱਕ ਦੂਸਰੇ ਨੂੰ ਖਿੱਚ ਰਹੇ ਹੁੰਦੇ ਨੇ ਫੜ ਫੜ ਕੇ। ਕਹਿੰਦਾ ਮੈਂ ਖੁਸ਼ ਹੁੰਨਾ ਵੀ ਭੱਜ ਰਹੇ ਹੋਣਗੇ ਮੌਤ ਤੋਂ ਡਰਦੇ। ਕਹਿੰਦਾ ਮੈਂ ਜਦੋਂ ਜਾਨਾ ਤੋਪ ਵੱਲ ਨੂੰ, ਉੱਥੇ ਨਜ਼ਾਰਾ ਹੀ ਹੋਰ ਹੁੰਦਾ, ਇੱਕ ਦੂਜੇ ਨੂੰ ਫੜ ਫੜ ਸਿੱਖ ਖਿੱਚ ਰਹੇ ਹੁੰਦੇ ਨੇ ਕਿ ਪਹਿਲਾਂ ਮੈਂ ਜਾਊਂ। ਤਾਂ ਪਿੱਛੋਂ ਇੱਕ ਆਵਾਜ਼ ਪੈਂਦੀ ਆ, ਕਹਿੰਦਾ ਰੁਕੋ, ਵੀ ਤੁਹਾਡਾ ਜਰਨੈਲ ਕੌਣ ਆ? ਉਹ ਕਹਿੰਦੇ ਜੀ ਤੁਸੀਂ। ਕਹਿੰਦਾ ਫਿਰ ਪਹਿਲਾ ਮੋਢਾ ਮੈਂ ਦਊਂਗਾ। ਇਹ ਹੁੰਦੇ ਨੇ ਜਰਨੈਲ। ਭੰਗੀ ਮਿਸਲ ਦੇ ਜਥੇਦਾਰ ਸਾਧੂ ਸਿੰਘ ਜੀ, ਫਿਰ ਉਹ ਪਹਿਲਾ ਮੋਢਾ ਦਿੰਦੇ ਨੇ। ਜਲਾਨੀ ਕਹਿੰਦਾ ਜਿੱਦਾਂ ਹੀ ਤੋਪ ਦਾ ਫੈਰ ਹੁੰਦਾ ਹੈ, ਹਵਾ 'ਚ ਉੱਡ ਜਾਂਦਾ ਸਰੀਰ ਉਹਨਾਂ ਦਾ ਟੁਕੜੇ ਟੁਕੜੇ ਹੋ ਕੇ। ਜਲਾਨੀ ਕਹਿੰਦਾ ਉਹ ਤੋਪ ਨਾਲ ਫਿਰ 17 ਫੈਰ ਕੀਤੇ ਗਏ ਤੇ 17 ਸਿੱਖਾਂ ਦੇ ਚਿੱਥੜੇ ਉੱਡਦੇ ਹਵਾ 'ਚ ਮੈਂ ਦੇਖੇ। ਫਿਰ ਉਹ ਜਾਸੂਸ ਜਲਾਨੀ ਕਹਿੰਦਾ ਹੈ ਕਿ ਇੱਕ ਵਾਰ ਤਾਂ ਮੇਰਾ ਵੀ ਦਿਲ ਕੀਤਾ ਵੀ ਯਾਰ ਤੂੰ ਬਾਣੇ ਨੂੰ ਕਿਉਂ ਲਾਜ ਲਾ ਰਿਹਾ, ਤੂੰ ਵੀ ਜਾ। ਕਹਿੰਦਾ ਮੇਰਾ ਜੀਅ ਕੀਤਾ ਵੀ ਮੈਂ ਵੀ ਜਾ ਕੇ ਖੜ੍ਹ ਜਾਂ ਤੇ ਮੈਂ ਵੀ ਤੋਪ ਨਾਲ ਉੱਡ ਜਾਂ, ਇਹੋ ਜਿਹਾ ਮਾਹੌਲ ਸੀ ਕਹਿੰਦਾ ਉਦੋਂ। ਕਹਿੰਦਾ ਪਰ ਮੈਂ ਸੋਚਿਆ ਵੀ ਮੇਰਾ ਜਿਉਂਦਾ ਰਹਿਣਾ ਜ਼ਰੂਰੀ ਆ, ਵੀ ਜੇ ਮੈਂ ਮਰ ਗਿਆ ਤਾਂ ਸਿੱਖਾਂ ਦੀ ਇਹ ਬਹਾਦਰੀ ਦੀ ਕਹਾਣੀ ਕੌਣ ਦੱਸੂਗਾ। ਫਿਰ ਉਹ ਕਿਤਾਬ ਲਿਖਦਾ ਹੈ ਜੰਗਨਾਮਾ। ਸੋਚੋ, ਦੁਸ਼ਮਣਾਂ ਦਾ ਭੇਜਿਆ ਹੋਇਆ ਜਾਸੂਸ ਸੈਯਦ ਗੁਲਾਮ ਜਲਾਨੀ ਸਿੱਖਾਂ ਦੀ ਇਹ ਬਹਾਦਰੀ ਬਾਰੇ ਦੱਸਦਾ ਹੈ।
ਇੰਨੀ ਬਹਾਦਰ ਹੈ ਆਪਣੀ ਸਿੱਖ ਕੌਮ। ਸਿੱਖਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਪਹਾੜ ਜਿੱਡੇ ਉਹ ਸਭ ਤੋਂ ਮਜ਼ਬੂਤ ਕਿਲ੍ਹੇ ਨੂੰ ਪਾੜ ਪਾ ਲਈ ਸੀ। ਮੋਗਰਾ ਹੋ ਗਿਆ ਬਹੁਤ ਵੱਡਾ ਕਿਲ੍ਹੇ ਦੀ ਕੰਧ 'ਚ। ਫਿਰ ਅਕਾਲੀ ਫੂਲਾ ਸਿੰਘ 50 ਸਿੱਖਾਂ ਨਾਲ ਅੰਦਰ ਜਾਂਦੇ ਨੇ। ਮੁਜ਼ੱਫਰ ਖਾਨ ਤੇ ਉਹਦੇ ਦੋ ਪੁੱਤਰ ਮਾਰੇ ਜਾਂਦੇ ਨੇ ਤੇ ਦੋ ਨੂੰ ਫੜ ਕੇ ਬੰਦੀ ਬਣਾ ਲਿਆ ਜਾਂਦਾ। ਮਹਾਰਾਜਾ ਰਣਜੀਤ ਸਿੰਘ ਵੀ ਉਸ ਜੰਗ 'ਚ ਸ਼ਾਮਲ ਸੀਗੇ ਤੇ ਹਜ਼ਾਰਾਂ ਸਿੱਖ ਫੌਜੀ ਉਹਨਾਂ ਦੀਆਂ ਅੱਖਾਂ ਸਾਹਮਣੇ ਸ਼ਹੀਦ ਹੋਏ ਪਏ ਸੀ ਤੇ ਉਹਨਾਂ ਦਾ ਸ਼ੇਰ ਵਰਗਾ ਜਰਨੈਲ ਅੱਧਾ ਝੁਲਸਿਆ ਹੋਇਆ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਹਨਾਂ ਦੀਆਂ ਅੱਖਾਂ 'ਚੋਂ ਕਹਿੰਦੇ ਉਸ ਟਾਈਮ ਖੂਨ ਚੋ ਰਿਹਾ ਸੀ। ਫਿਰ ਮੁਜ਼ੱਫਰ ਖਾਨ ਦੇ ਮੁੰਡਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਲਿਆਇਆ ਜਾਂਦਾ। ਤਾਂ ਇੱਕ ਰਾਜਾ ਉੱਥੇ ਕੀ ਕਰਦਾ? ਤਲਵਾਰ ਕੱਢਦਾ ਤੇ ਦੋਨਾਂ ਦਾ ਸਿਰ ਕਲਮ ਕਰ ਦਿੰਦਾ। ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ? ਉਹਨਾਂ ਨੂੰ ਖੜ੍ਹੇ ਕੀਤਾ ਤੇ ਗਲ ਨਾਲ ਲਾ ਲਿਆ। ਕਹਿੰਦੇ ਦੁਸ਼ਮਣੀ ਤੁਹਾਡੇ ਪਿਓ ਨਾਲ ਸੀ, ਤੁਹਾਡੇ ਨਾਲ ਨਹੀਂ। ਤੁਸੀਂ ਜੰਗ 'ਚ ਮਰ ਜਾਂਦੇ ਤਾਂ ਮਰ ਜਾਂਦੇ, ਐਂ ਫੜ ਕੇ ਕਤਲ ਨਹੀਂ ਕਰਨਾ ਸੀ। ਆਹ ਸੀਗਾ ਸੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕਿਰਦਾਰ। ਫਿਰ ਉਹਨਾਂ ਨੂੰ ਉਹਨਾਂ ਦੇ ਗੁਜ਼ਾਰਾ ਕਰਨ ਲਈ ਜਾਗੀਰ ਵੀ ਦੇ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਕੈਦ ਨਹੀਂ ਕੀਤਾ ਜਾਂਦਾ। ਇਹ ਸੀਗਾ ਖਾਲਸਾ ਰਾਜ। ਆਪਦੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ। ਅਸੀਂ ਕਹਿੰਦੇ ਨਹੀਂ ਹੁੰਦੇ ਵੈਸੇ ਵੀਡੀਓ ਸ਼ੇਅਰ ਕਰਨ ਨੂੰ, ਪਰ ਇਹ ਵੀਡੀਓ ਘੱਟੋ ਘੱਟ ਇੱਕ ਬੰਦਾ ਇਹ ਵੀਡੀਓ 10 ਲੋਕਾਂ ਨੂੰ ਸ਼ੇਅਰ ਕਰੇ, ਇਹ ਆਪਣਾ ਫਰਜ਼ ਬਣਦਾ ਹੈ। ਇਹ ਸਾਡੇ ਵਾਸਤੇ ਨਹੀਂ ਹੈ, ਨਾ ਸਾਨੂੰ ਕੋਈ ਵਿਊਜ਼ ਦਾ ਲਾਲਚ ਹੈ, ਪਰ ਜੇ ਆਪਣੇ ਲੋਕਾਂ ਨੂੰ ਹੀ ਆਪਣੇ ਇਤਿਹਾਸ ਬਾਰੇ ਪਤਾ ਨਹੀਂ ਹੋਊਗਾ ਤਾਂ ਹੋਰ ਕਿਹਨੂੰ ਪਤਾ ਹੋਊਗਾ? ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਬਾਰੇ ਕਿਵੇਂ ਪਤਾ ਲੱਗੂਗਾ? ਇਹ ਆਪਣਾ ਫਰਜ਼ ਹੈ, ਤੁਹਾਡਾ, ਮੇਰਾ, ਆਪਣਾ ਸਭ ਦਾ ਫਰਜ਼ ਬਣਦਾ ਹੈ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਹੁਣ ਵਾਰੀ।